ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ। 1924 ਤੋਂ 2024 ਤੱਕ 100 ਵੀਡੀਓਜ਼ ਦਾ ਸਫ਼ਰ ਆਪਾਂ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਅੱਜ ਆਪਾਂ 1950 ਸਾਲ ਦੀਆਂ 10 ਮੁੱਖ ਘਟਨਾਵਾਂ ਦੀ ਚਰਚਾ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਆਓ ਆਪਾਂ 1950 ਦੀਆਂ 10 ਜੋ ਘਟਨਾਵਾਂ ਹੋਈਆਂ ਸਨ, ਉਹਨਾਂ ਦੀ ਚਰਚਾ ਆਪ ਜੀ ਦੇ ਨਾਲ ਸਾਂਝੀ ਕਰੀਏ ਜੀ। 1950 ਵਿੱਚ ਫੌਜ ਸ਼ਰਨਾਰਥੀਆਂ ਦੀ ਸਹਾਇਤਾ ਕਰ ਰਹੀ ਸੀ। ਵੰਡ ਤੋਂ ਬਾਅਦ ਲੱਖਾਂ ਸ਼ਰਨਾਰਥੀ ਪੂਰਬੀ ਪੰਜਾਬ ਵਿੱਚ ਆਏ। ਫੌਜ ਨੇ ਕਈ ਥਾਵਾਂ 'ਤੇ ਸ਼ਰਨਾਰਥੀ ਕੈਂਪ ਸਥਾਪਿਤ ਕੀਤੇ ਹੋਏ ਸਨ। ਸੁਰੱਖਿਆ ਪ੍ਰਬੰਧ ਕਰਨ ਅਤੇ ਰਾਸ਼ਨ ਸਪਲਾਈ ਵਿੱਚ ਮਦਦ ਕੀਤੀ ਜਾ ਰਹੀ ਸੀ। ਨੰਬਰ 2, ਨਵੀਂ ਭਰਤੀ। 1947 ਦੇ ਬਾਅਦ ਭਾਰਤੀ ਫੌਜ ਵਿੱਚ ਨਵੀਂ ਸਟਰਕਚਰ ਤਿਆਰ ਕੀਤਾ ਜਾ ਰਿਹਾ ਸੀ। ਪੰਜਾਬ ਦਾ ਰੋਲ ਇਸ ਵਿੱਚ ਮਹੱਤਵਪੂਰਨ ਸੀ, ਕਿਉਂਕਿ ਪੰਜਾਬੀ ਜਵਾਨ ਅਤੇ ਅਧਿਕਾਰੀ ਫੌਜ ਦਾ ਇੱਕ ਵੱਡਾ ਹਿੱਸਾ ਬਣੇ। ਨੰਬਰ 3, ਭਾਖੜਾ ਨੰਗਲ ਡੈਮ ਦੇ ਰੱਖਿਆ ਪ੍ਰਬੰਧ। 1950 ਦੇ ਦਹਾਕੇ ਵਿੱਚ ਸ਼ੁਰੂ ਹੋਏ ਭਾਖੜਾ ਨੰਗਲ ਪ੍ਰੋਜੈਕਟ ਨੂੰ ਫੌਜ ਨੇ ਸਹਿਯੋਗ ਦੇ ਕੇ ਸੁਰੱਖਿਆ ਦਾ ਪ੍ਰਬੰਧ ਆਪਣੇ ਜ਼ਿੰਮੇ ਲਿਆ। ਇਹ ਡੈਮ ਰਾਜ ਦੇ ਆਰਥਿਕ ਵਿਕਾਸ ਲਈ ਬਹੁਤ ਹੀ ਮਹੱਤਵਪੂਰਨ ਸੀ। ਨੰਬਰ 4, 1950 ਵਿੱਚ ਮਹੱਤਵਪੂਰਨ ਫੌਜੀ ਸਥਾਨਾਂ ਦਾ ਵਿਕਾਸ। ਪੰਜਾਬ ਵਿੱਚ ਕਈ ਫੌਜੀ ਅੱਡੇ ਅਤੇ ਟ੍ਰੇਨਿੰਗ ਸੈਂਟਰ ਸਥਾਪਿਤ ਕੀਤੇ ਗਏ, ਜਿਵੇਂ ਜਲੰਧਰ, ਅੰਬਾਲਾ ਅਤੇ ਫਿਰੋਜ਼ਪੁਰ। ਇਹ ਸਥਾਨ ਫੌਜੀ ਯੋਧਾ ਤਿਆਰ ਕਰਨ ਲਈ ਰਾਜ ਦੀ ਰੱਖਿਆ ਦਾ। ਨੰਬਰ 5, ਭਾਰਤ ਦੇ ਸੰਵਿਧਾਨ ਦਾ ਲਾਗੂ ਹੋਣਾ। 26 ਜਨਵਰੀ 1950 ਨੂੰ ਭਾਰਤ ਗਣਤੰਤਰ ਬਣਿਆ ਅਤੇ ਨਵਾਂ ਸੰਵਿਧਾਨ ਲਾਗੂ ਕੀਤਾ ਗਿਆ। ਇਸ ਦਾ ਪ੍ਰਭਾਵ ਪੰਜਾਬ 'ਤੇ ਵੀ ਪਿਆ, ਖਾਸ ਕਰਕੇ ਹਕੂਮਤ ਦੀ ਬਣਤਰ ਅਤੇ ਨਵੀਆਂ ਰਾਜਨੀਤਿਕ ਰਣਨੀਤੀਆਂ ਦੇ ਸੰਦਰਭ ਵਿੱਚ। ਨੰਬਰ 6, ਪਾਕਿਸਤਾਨ ਨਾਲ ਸੀਮਾ ਸੰਕਟ ਅਤੇ ਸ਼ਰਨਾਰਥੀਆਂ ਦੀ ਸਥਿਤੀ। ਵਿਭਾਜਨ ਤੋਂ ਬਾਅਦ ਪੰਜਾਬ ਦੇ ਦੋਨੇ ਪਾਸਿਆਂ ਵੱਡੀ ਗਿਣਤੀ ਵਿੱਚ ਸ਼ਰਨਾਰਥੀ ਆਏ। 1950 ਦੇ ਦਸ਼ਕ ਵਿੱਚ ਇਹ ਲੋਕ ਨਵੇਂ ਟਿਕਾਣੇ ਬਣਾਉਣ ਅਤੇ ਸਥਾਪਿਤ ਕਰਨ ਲਈ ਸੰਘਰਸ਼ ਕਰ ਰਹੇ ਸੀ। ਨੰਬਰ 7, ਖੇਤੀ ਅਤੇ ਸੱਭਿਆਚਾਰਕ ਤਬਦੀਲੀਆਂ।
ਪੰਜਾਬ ਵਿੱਚ 1950 ਦੇ ਦਸ਼ਕ ਵਿੱਚ ਹਰਿਤ ਕ੍ਰਾਂਤੀ ਦੇ ਬੀਜ ਪਹੁੰਚੇ। ਇਹ ਘਟਨਾ 1960 ਦੇ ਦਹਾਕੇ ਵਿੱਚ ਜਾ ਕੇ ਪੂਰੀ ਤਰ੍ਹਾਂ ਆਪਣਾ ਪ੍ਰਭਾਵ ਛੱਡਣ ਲੱਗੀ, ਪਰ ਇਸ ਦੀਆਂ ਬੁਨਿਆਦਾਂ ਤਾਂ 1950 ਵਿੱਚ ਹੀ ਪੈ ਗਈਆਂ ਸਨ। ਨੰਬਰ 8, ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦੀ ਤਰੱਕੀ। 1950 ਦੇ ਦਹਾਕੇ ਵਿੱਚ ਪੰਜਾਬੀ ਸਾਹਿਤ ਨੇ ਵੱਡੀ ਤਰੱਕੀ ਕੀਤੀ। ਬਟਵਾਰੇ ਤੋਂ ਬਾਅਦ ਬਟਵਾਰੇ ਦੇ ਦਰਦ ਨੂੰ ਲਿਖਾਰੀ ਆਪਣੀਆਂ ਰਚਨਾਵਾਂ ਵਿੱਚ ਦਰਸਾ ਰਹੇ ਸਨ। ਅਜਿਹੇ ਕਈ ਪ੍ਰਸਿੱਧ ਲਿਖਾਰੀ ਹੋਏ, ਜਿਵੇਂ ਅੰਮ੍ਰਿਤਾ ਪ੍ਰੀਤਮ ਅਤੇ ਨਾਨਕ ਸਿੰਘ ਦੀਆਂ ਰਚਨਾਵਾਂ ਬਹੁਤ ਹੀ ਲੋਕਪ੍ਰਿਯ ਹੋਈਆਂ। ਨੰਬਰ 9, ਮੁੱਖ ਸਿੱਖ ਆਗੂਆਂ ਦੀ ਰਾਜਨੀਤਿਕ ਭੂਮਿਕਾ ਦਾ ਰੋਲ। ਸਿੱਖ ਆਗੂਆਂ ਨੇ ਬਟਵਾਰੇ ਤੋਂ ਬਾਅਦ ਸਿੱਖ ਅਧਿਕਾਰਾਂ ਅਤੇ ਧਾਰਮਿਕ ਆਜ਼ਾਦੀ ਲਈ ਰਾਜਨੀਤਿਕ ਸੰਘਰਸ਼ ਜਾਰੀ ਰੱਖਿਆ ਅਤੇ ਪੰਜਾਬੀ ਸੂਬੇ ਦੀ ਮੰਗ ਨੂੰ ਉਠਾਇਆ। ਨੰਬਰ 10, 1950 ਵਿੱਚ ਪੰਜਾਬ ਦੀ ਬਹੁਤ ਸਾਰੀਆਂ ਸੜਕਾਂ ਅਜੇ ਵੀ ਬੁਰੀ ਹਾਲਤ ਵਿੱਚ ਸਨ। ਉਹ ਸਮਾਂ ਭਾਰਤ ਵਿੱਚ ਆਰਥਿਕ ਅਤੇ ਬੁਨਿਆਦੀ ਢਾਂਚੇ ਦੀ ਮੁੜ ਨਿਰਮਾਣ ਦਾ ਸੀ। 1950 ਵਿੱਚ ਪੰਜਾਬ ਦੀਆਂ ਸੜਕਾਂ ਕੁਝ ਜਗ੍ਹਾ ਉੱਤੇ ਪ੍ਰਾਚੀਨ ਅਤੇ ਕੱਚੀਆਂ ਸਨ। ਦੂਰ ਦੂਰ ਪਿੰਡਾਂ ਅਤੇ ਸ਼ਹਿਰਾਂ ਵਿੱਚ ਸੰਪਰਕ ਦੀਆਂ ਲਾਈਨਾਂ ਸਧਾਰਨ ਕੱਚੀਆਂ ਸੜਕਾਂ ਸਨ। ਮੈਟਰੋਪੋਲੀਟਨ ਇਲਾਕੇ ਅਤੇ ਰਾਜਧਾਨੀ ਚੰਡੀਗੜ੍ਹ ਦੇ ਆਸ-ਪਾਸ ਕੁਝ ਮਜ਼ਬੂਤ ਸੜਕਾਂ ਅਤੇ ਹਾਈਵੇਜ਼ ਬਣਾਈਆਂ ਜਾ ਰਹੀਆਂ ਸਨ। ਚੰਡੀਗੜ੍ਹ ਅਤੇ ਮੁੱਖ ਸ਼ਹਿਰਾਂ ਦੇ ਸੜਕਾਂ ਦਾ ਵਿਕਾਸ। 1950 ਵਿੱਚ ਚੰਡੀਗੜ੍ਹ ਦੇ ਨਿਰਮਾਣ ਸ਼ੁਰੂ ਹੋ ਚੁੱਕੇ ਸਨ। ਚੰਡੀਗੜ੍ਹ ਨੂੰ ਇੱਕ ਆਧੁਨਿਕ ਸ਼ਹਿਰ ਵਜੋਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਵਿੱਚ ਬੜੀਆਂ ਅਤੇ ਵਿਸਥਾਰਿਤ ਸੜਕਾਂ ਸ਼ਾਮਲ ਹੋ ਰਹੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।